ਬਾਈ ਜੀ, ਕੀ ਮਸਲਾ ਅੱਜ ਦਾ ਜੀ?
ਮਸਲਾ ਬਾਈ ਜੀ, ਇਹ ਬੱਛੋਆਣੇ ਦਾ ਮਸਲਾ ਹੈ। ਇਹ ਕੁੜੀ ਖਿਆਲੇ ਮੰਗੀ ਹੋਈ ਸੀ, ਡੇਢ ਕੁ ਸਾਲ ਹੋ ਗਿਆ ਮੰਗੀ ਨੂੰ। ਕੋਈ ਜਿਹੜੀ ਆਪਣੀ ਅ, ਦਾਜ ਦੀ ਪ੍ਰਥਾ ਹੈ, ਜਿਹੜੀ ਆਪਣੇ ਸਮਾਜ ਨੂੰ ਘੁਣ ਖਾ ਰਹੀ ਹੈ, ਇਹਦੇ ਉੱਤੇ ਨਾ ਤਾਂ ਕੋਈ ਸਰਕਾਰ ਐਕਸ਼ਨ ਲੈ ਰਹੀ ਹੈ, ਨਾ ਹੀ ਕੋਈ ਪ੍ਰਸ਼ਾਸਨ ਐਕਸ਼ਨ ਲੈ ਰਿਹਾ ਹੈ। ਸਾਰਾ ਦਿਨ ਹੋ ਗਿਆ ਵਿਚਾਰਿਆਂ ਨੂੰ, ਇਹਨਾਂ ਨੇ ਕੜਾਹੀ ਚੜਾ ਰੱਖੀ ਹੈ ਘਰੇ। ਅੱਜ ਉਹਨਾਂ ਨੇ ਕਹਿੰਦੇ ਮੰਗ ਕਰਤੀ, ਇੱਕ ਤਾਂ ਸਾਨੂੰ ਕੜਾ ਪਾਓ ਜੀ ਤੋਲੇ ਦਾ ਤੇ ਮੋਟਰਸਾਈਕਲ ਦਿਓ। ਅਸੀਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਵੀ ਇਹ ਜਿਹੜੇ ਦ- ਦਾਜ ਦੀ ਪ੍ਰਥਾ, ਦਾਜ ਮੰਗਦੇ ਨੇ ਲੋਕ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਤਾਂ ਜੋ ਅੱਗੇ ਵਾਸਤੇ। ਅੱਜ ਇਹ ਮਸਲਾ ਇਹ ਨਹੀਂ ਵੀ ਅੱਜ ਦਾ ਅੱਜ ਦਾ ਮਸਲਾ ਹੈ, ਇਹ ਮਸਲੇ ਕੱਲ ਨੂੰ ਵੀ ਉੱਠਦੇ ਨੇ। ਕੱਲ ਨੂੰ ਵੀ ਸਮਾਜਿਕ ਸਮਾਜ ਦੇ ਵਿੱਚ ਹੋਰ ਲੋਕ ਇਸ ਤਰ੍ਹਾਂ ਦੀਆਂ ਹਰਕਤਾਂ ਕਰਨਗੇ ਗਲਤ। ਇਹਨਾਂ ਦੇ ਸਖਤ ਤੋਂ ਸਖਤ ਜਦੋਂ ਤੱਕ ਸਰਕਾਰ ਐਕਸ਼ਨ ਨਹੀਂ ਲੈਂਦੀ, ਪ੍ਰਸ਼ਾਸਨ ਐਕਸ਼ਨ ਨਹੀਂ ਲੈਂਦਾ, ਤਾਂ ਉਹਨਾਂ ਤੱਕ ਇਹਨਾਂ ਨੂੰ ਕੋਈ ਸੋਝੀ ਨਹੀਂ ਆਉਂਦੀ। ਇਹਨਾਂ ਦੇ ਚਾਹੀਦਾ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ। ਜਿਹੜੀ ਦਹੇਜ ਦੀ ਮੰਗ ਕਰਦੇ ਨੇ, ਉਹਨਾਂ ਨੇ ਕੜਾਹੀ ਵਿਚਾਰੇ ਨੇ ਘੜੇ ਚੜਾ ਰੱਖੀ ਹੈ। ਹੁਣ ਮੌਕੇ ਤੇ ਗਰੀਬ ਬੰਦੇ ਨੇ ਉਹ ਗੋਹਾ ਕੂੜਾ ਸੁੱਟ ਕੇ ਦੱਸਦੇ ਨੇ ਵੀ ਆਪਦਾ ਰੋਟੀ ਟੁੱਕ ਦਾ ਜੁਗਾੜ ਕਰਦੀ ਹੈ ਵਿਚਾਰੀ, ਕਿਸ ਤਰ੍ਹਾਂ ਵਿਆਹ ਰੱਖਿਆ ਸੀ ਉਹਨੇ, ਹੋਰ ਸਾਰਾ ਕੁਝ ਜਿੰਨਾ ਕੁ ਬਣਿਆ ਉਹ ਕਰ ਰਹੇ ਨੇ, ਪਰ ਮੌਕੇ ਤੇ ਪਿਓ ਹੈ ਨਹੀਂ, ਚਾਚਾ ਪਾਲ ਰਿਹਾ ਹੈ, ਉਹ ਮੌਕੇ ਤੇ ਮਤਲਬ ਮੰਗ ਕਰਤੀ। ਦੱਸੋ, ਇਹ ਵਿਚਾਰੇ ਗਰੀਬ ਬੰਦੇ ਨੇ ਇਹ ਕਿੱਥੋਂ ਦੇਣਗੇ? ਅਸੀਂ ਇਹ ਜਿਹੜੇ ਦਾਜ ਦੇ ਕੋੜ ਹੈ, ਇਹਨਾਂ ਪ੍ਰਤੀ ਅਸੀਂ ਚਾਹੁੰਦੇ ਹਾਂ ਵੀ ਇਹ ਬੰਦਿਆਂ ਪ੍ਰਤੀ ਸਖਤ ਤੋਂ ਸਖਤ ਕਾਰਵਾਈ ਹੋਵੇ, ਤਾਂ ਜੋ ਅੱਗੇ ਵਾਸਤੇ ਕੋਈ ਵੀ ਇਸ ਤਰ੍ਹਾਂ ਦੀ ਗਲਤ ਹਰਕਤ ਨਾ ਕੀਤੀ ਜਾਵੇ। ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ, ਸਰਕਾਰ ਤੋਂ, ਵੀ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਕੀ ਨਾਮ ਹੈ ਬੀਬੀ ਤੁਹਾਡਾ?
ਮੇਰਾ ਨਾਮ ਗਗਨਜੀਤ ਕੌਰ ਹੈ ਜੀ।
ਕੀ ਹੋਇਆ ਤੁਹਾਡੇ ਪਿੰਡ?
ਸਰ, ਸਾਡੇ ਪਿੰਡ ਜੀ ਸਾਡੀ ਕੁੜੀਆ ਦਾ ਵਿਆਹ ਰੱਖਿਆ ਹੋਇਆ ਸੀ ਬੱਛੂਆਣੇ ਜੀ, ਖਿਆਲਾ ਕਲਾਂ ਤੋਂ ਬਰਾਤ ਆਉਣੀ ਸੀਗੀ ਜੀ। ਉਹਨਾਂ ਨੇ ਜੀ ਸਾਨੂੰ ਬਾਰਾਂ ਤਰੀਕ ਨੂੰ ਫੋਨ ਕਰਿਆਗਾ ਜੀ। ਅਸੀਂ ਕੁੜੀ ਦਾ ਲਹਿੰਗਾ ਲੂੰਗਾ ਕਰਾ ਕੇ ਅਸੀਂ ਬੁਢਲਾਡੇ ਤੋਂ ਹੀ ਗਈਆਂ ਸੀਗੀਆਂ, ਰੋਟੀ ਰੂਟੀ ਬਣਾਈ। ਜਦੋਂ ਘਰ ਗਏ ਤਾਂ ਸਾਨੂੰ ਆਹ ਸੁਣਨ ਨੂੰ ਮਿਲਿਆ ਵੀ ਮੁੰਡੇ ਦੀ ਮਾਂ ਦਾ ਫੋਨ ਆਇਆਗਾ। ਸਾਰਿਆਂ ਨਾਲ ਮੁੰਡੇ ਦੀ ਮਾਂ ਨੇ ਖੁਦ ਕੁੜੀ ਦੇ ਚਾਚੇ ਨਾਲ ਵੀ ਗੱਲ ਕਰੀ ਹੈ, ਕੁੜੀ ਦੇ ਡੈਡੀ ਤਾਂ ਹੈ ਨਹੀਂਗਾ। ਕਹਿੰਦੀ ਹੈ ਕਿ ਵੀ ਮੋਟਰਸਾਈਕਲ ਤਾਂ ਕਹਿੰਦੀ ਗਰੀਬ ਤੋਂ ਗਰੀਬ ਵੀ ਦੇਈ ਜਾਂਦਾਗਾ, ਇੱਕ ਕੜਾ ਪਾਓ ਮੇਰੇ ਮੁੰਡੇ ਨੂੰ ਤੋਲੇ ਦਾ, ਇੱਕ ਮੋਟਰਸਾਈਕਲ ਦਿਓ ਕਹਿੰਦੀ।
ਤੁਸੀਂ ਹੁਣ ਪਿੰਡ ਵਾਲੇ ਕੀ ਮੰਗ ਕਰਦੇ ਹੋ ਬੀਬੀ?
ਸਰ, ਅਸੀਂ ਇਨਸਾਫ ਮੰਗਦੇ ਜੀ ਵੀ ਸਾਡੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਗਾ ਜੀ।
ਪੁਲਿਸ ਨੇ ਹੁਣ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਸਾਡਾ ਕੋਈ ਸੁਣਵਾਈ ਨਹੀਂ ਹੋਈ ਜੀ, ਅਸੀਂ ਸਵੇਰ ਦੇ ਆਏ ਬੈਠੇ ਹਾਂ ਜੀ, ਕੁਛ ਨਹੀਂ ਸੁਣਿਆ ਹੈਗਾ ਜੀ ਸਾਥੋਂ।
ਕੀ ਗੱਲ ਹੋਈ ਹੈ ਜੀ ਅੱਜ ਇਹ ਜਿਹੜਾ ਸਦਰ ਥਾਣੇ ਮੂਹਰੇ ਧਰਨਾ ਲਾਇਆ ਤੁਸੀਂ?
ਹਾਂਜੀ, ਇਹ ਜੀ ਸਾਡੇ ਪਿੰਡ ਬੱਛੂਆਣਾ ਦਾ ਮਸਲਾ ਹੈਗਾ।
ਹੂੰ।
ਇਹ ਪਰਿਵਾਰ ਆ, ਇਹਨਾਂ ਦੀ ਬੱਚੀ ਦਾ ਵਿਆਹ ਸੀਗਾ, ਅੱਜ ਕੜਾਹੀ ਸੀਗੀ, ਚੌਦਾਂ ਤਰੀਕ ਨੂੰ ਬਰਾਤ ਆਉਣੀ ਸੀ ਖਿਆਲਾ ਕਲਾਂ ਤੋਂ।
ਹੂੰ।
ਤੇ ਇਹ ਜੀ ਇਹਨਾਂ ਤੋਂ ਪਰਸੋਂ ਅਹ, ਇੱਕ ਕੜੇ ਦੀ ਤੇ ਮੋਟਰਸਾਈਕਲ ਦੀ ਮੰਗ ਕੀਤੀ ਗਈ ਮੁੰਡਿਆਂ ਵਾਲਾਂ ਵੱਲੋਂ, ਜਿਹੜੇ ਕਿ ਇਹ ਦੇਣ ਨੂੰ ਜਮਾ ਦੇਣ ਦੇ ਲਾਇਕ ਨਹੀਂ ਹੈਗੇ ਵਿਚਾਰੇ। ਅਸੀਂ ਅੱਜ ਸਾਰੇ ਪਿੰਡ ਵਾਲੇ ਸਵੇਰ ਦੇ ਅਸੀਂ ਇੱਥੇ ਥਾਣੇ 'ਚ ਬੈਠੇ ਹਾਂ ਬਾਹਰ ਮੂਹਰੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਇਸ ਮਸਲੇ ਦਾ। ਵੀ ਅਸੀਂ ਐਸਐਚਓ ਨੂੰ ਕਹਿੰਦੇ, ਐਸਐਚਓ ਕਹਿੰਦਾ ਤੁਸੀਂ ਸਬੂਤ ਲਿਓ। ਸਬੂਤ ਅਸੀਂ ਕਿੱਥੋਂ ਲਈਏ ਜਦੋਂ ਅਸੀਂ ਇੰਨਾ ਸਾਰਾ ਪਿੰਡ ਫਿਰਦਾ, ਉਹਨਾਂ ਨੇ ਫੋਨ ਤੇ ਮੰਗਿਆ। ਸਾਡੇ ਕੋਲ ਇਹ ਗਰੀਬ ਬੰਦੇ ਰਿਕਾਰਡਿੰਗ ਵਾਲੇ ਨਹੀਂ ਹੈਗੇ, ਇਹਨਾਂ ਨੇ ਕੋਈ ਰਿਕਾਰਡਿੰਗ ਨਹੀਂ ਕਰੀ। ਇਹਨਾਂ ਦੇ ਨਾਲੇ ਵਿਚੋਲਣ ਨੇ ਤੇ ਉਹਦੀ ਮੁੰਡੇ ਦੀ ਮਾਂ ਨੇ ਸਰੇਆਮ ਦਹੇਜ ਮੰਗਿਆ ਜੀ, ਕੜਾ ਤੇ ਅ, ਮੋਟਰਸਾਈਕਲ।
ਜਿਹੜੀ ਵਿਚੋਲਣ ਆ ਉਹ ਕਿਹੜੇ ਪਿੰਡ ਦੀ ਹੈ?
ਵਿਚੋਲਣ ਵੀ ਸਾਡੇ ਪਿੰਡ ਦੀ ਆ, ਕੁੜੀ ਹੈ ਸਾਡੇ ਪਿੰਡ ਦੀ, ਵਿਆਹੀ ਹੋਈ ਹੈਗੀ ਉੱਥੇ ਜੀ।
ਉਹਨੇ ਕੀ ਕਿਹਾ ਜਦੋਂ ਇਹ ਗੱਲ ਹੋਈ?
ਉਹਨੇ ਇਹਨਾਂ ਨੂੰ ਕਿਹਾ ਕੱਲ ਪਰਸੋਂ ਆ ਕੇ ਵਿਚੋਲਣ ਨੇ, ਕਹਿੰਦੀ ਵੀ ਜੇ ਤੁਸੀਂ ਕੜਾ ਨਹੀਂ ਦੇ ਸਕਦੇ, ਕਹਿੰਦੀ ਫਿਰ ਮੋਟਰਸਾਈਕਲ ਪੰਜ ਹਜ਼ਾਰ ਰੁਪਏ ਭਰ ਕੇ ਦੇ ਦਿਓ। ਵੀ ਇਹ ਪੰਜ ਹਜ਼ਾਰ ਰੁਪਏ ਭਰ ਕੇ, ਪੰਜ ਹਜ਼ਾਰ ਤਾਂ ਭਰ ਕੇ ਦੇ ਜਾਣਗੇ, ਫਿਰ ਭ- ਵੀ ਕਿਸ਼ਤਾਂ ਕੌਣ ਭਰੂਗਾ? ਗਰੀਬ ਬੰਦੇ ਨੇ ਜੀ, ਕਿੱਥੋਂ ਭਰਨਗੇ? ਇਹਨਾਂ ਨੇ ਵਿਆਹ ਮਸਾਂ ਮੰਗ ਤੰਗ ਕੇ ਵਿਆਹ ਕਰਿਆ ਜੀ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਪਿੰਡ ਵਾਲੇ?
ਅਸੀਂ ਤਾਂ ਜੀ ਮੰਗ ਕਰਦੇ ਵੀ ਉਹਨਾਂ ਤੇ ਦਹੇਜ ਦਾ ਪਰਚਾ ਦਰਜ ਹੋਣਾ ਚਾਹੀਦਾ ਹੈਗਾ, ਜਿਹੜੇ ਬੰਦੇ ਨੇ ਇਹ ਦਾਜ ਮੰਗਦੇ ਨੇਗੇ। ਆਪ ਇਹ ਜੀ ਪ- ਪਰਸੋਂ ਸਾਨੂੰ ਕਹਿੰਦੇ ਕਹਿੰਦੇ ਅਸੀਂ ਇੱਥੋਂ ਹੀ ਵਿਆਹ ਕਰਾ ਕੇ ਅਸੀਂ ਚੌਦਾਂ ਨੂੰ ਕੁੜੀ ਇੱਥੋਂ ਹੀ ਲੈ ਕੇ ਜਾਵਾਂਗੇ। ਵਿਚੋਲਣ ਕਹਿੰਦੀ ਮੈਂ ਆਪਣੀ ਕੁੜੀ ਤੋਰ।
ਪੁਲਿਸ ਕੀ ਕਹਿੰਦੀ ਹੁਣ ਤੁਹਾਨੂੰ?
ਪੁਲਿਸ ਕਹਿੰਦੀ ਤੁਹਾਡੇ ਕੋਲੇ ਕੋਈ ਸਬੂਤ ਨਹੀਂ, ਕਹਿੰਦੇ ਬਸ ਨਿਬੜ ਗਿਆ ਮਸਲਾ, ਪੰਜ ਦਸ ਹਜ਼ਾਰ ਰੁਪਏ ਚ ਕੋਈ ਨਿਬੇੜਨਾ ਤਾਂ ਨਿਬੇੜ ਦੇਣਾ, ਨਹੀਂ ਕੋਈ ਬਸ ਭੱਗ ਜਾਓ।
ਬਾਈ ਜੀ, ਅੱਜ ਕੀ ਇਹ ਹੈ ਜਿਹੜਾ ਧਰਨਾ ਲੱਗਿਆ ਹੋਇਆ ਹੈ?
ਇੱਕ ਜਗਤਾਰ ਸਿੰਘ ਵਾਸੀ ਬਛੂਆਣਾ ਵੱਲੋਂ ਦਰਖਾਸਤ ਮਸੂਲ ਹੋਈ ਸੀ ਥਾਣੇ ਅੱਜ ਹੀ ਸਵੇਰੇ ਕਿ ਇਹਨਾਂ ਨੇ ਲਿਖਾਇਆ ਸੀ ਵੀ ਸਾਡੀ ਲੜਕੀ ਅਸੀਂ ਮੰਗੀ ਸੀ ਖਿਆਲੇ ਕਲਾਂ, ਉਹ ਲੜਕੀ ਦਾ ਪਰਸੋਂ ਚੌਦਾਂ ਤਰੀਕ ਨੂੰ ਵਿਆਹ ਰੱਖਿਆ ਹੋਇਆ ਸੀਗਾ, ਸਾਰੀਆਂ ਤਿਆਰੀਆਂ ਹੋ ਰਹੀਆਂ ਸੀਗੀਆਂ ਤੇ ਪਰ ਹੁਣ ਕਹਿੰਦੇ ਵੀ ਸਾਨੂੰ ਉਹ ਅ, ਲੜਕੇ ਦਾ ਮੁੰ- ਪਿਓ ਦਾ ਪ- ਜਿਹੜਾ ਬਾਪ ਹੈ ਉਹਦਾ ਉੱਥੋਂ ਮੋਟਰਸਾਈਕਲ ਤੇ ਮੰਗ ਕਰਦਾ ਹੈ ਤੇ ਉਸ ਦੇ ਸੰਬੰਧ 'ਚ ਇਹ ਕੱਲ੍ਹ ਇਹਨਾਂ ਨੇ ਉੱਥੇ ਪਿੰਡ ਇਕੱਠ ਵੀ ਕਰਿਆ ਸੀਗਾ। ਉੱਥੇ ਇਹਨਾਂ ਦਾ ਫੈਸਲਾ ਵੀ ਹੋ ਗਿਆ ਸੀਗਾ ਵੀ ਭਾਈ ਅਸੀਂ ਤੁਹਾਨੂੰ ਤੁਹਾਨੂੰ ਰਿਸ਼ਤਾ ਨਹੀਂ ਕਰਦੇ ਤੇ ਤੁਸੀਂ ਆਪਦਾ ਜੋ ਮਰਜ਼ੀ ਜਿੱਥੇ ਮਰਜ਼ੀ ਵਿਆਹੋ ਨਾ ਵਿਆਹੋ। ਉਸ ਤੋਂ ਬਾਅਦ ਇਹਨਾਂ ਦਾ ਫਿਰ ਕੋਈ ਰੌਲਾ ਪੈ ਗਿਆ, ਸਾਡੇ ਕੋਲ ਅੱਜ ਸਵੇਰੇ ਆ ਗਏ। ਅਸੀਂ ਦੋਨੇ ਧਿਰਾਂ ਬੁਲਾ ਬੁਲਾਈਆਂ ਹੋਈਆਂ ਨੇ ਤੇ ਦਰਖਾਸਤ ਦੇ ਆਧਾਰ ਤੇ ਜੋ ਕੁਝ ਬਣਦੀ ਹੋਊਗੀ ਕਾਰਵਾਈ ਕਰ ਦਿਆਂਗੇ।
ਇਹ ਕਹਿ ਰਹੀ ਹੈ ਪੁਲਿਸ ਵੀ ਜਾਣਬੁੱਝ ਕੇ ਸਾਡਾ ਇਨਸਾਫ ਨਹੀਂ ਦੇ ਰਹੀ, ਸਵੇਰ ਦੇ ਕਹਿੰਦੇ ਅਸੀਂ ਉਰੇ ਬੈਠੇ ਹਾਂ।
ਕੁਛ ਵੀ ਨਹੀਂ, ਅਸੀਂ ਤਾਂ ਅੱਜ ਦੀ ਅੱਜ ਹੀ ਦਰਖਾਸਤ ਆਈ ਸੀ ਸਵੇਰੇ ਦਸ ਵਜੇ, ਉਦੋਂ ਹੀ ਦੋਨੋਂ ਪਾਰਟੀਆਂ ਬੁਲਾ ਲਈਆਂ। ਦੋਨੋਂ ਪਾਰਟੀਆਂ ਬੁਲਾ ਕੇ ਉਦੋਂ ਤੋਂ ਹੀ ਇਹਨਾਂ ਦੀ ਗੱਲਬਾਤ ਚੱਲ ਰਹੀ ਹੈ। ਕਈ ਵਾਰੀ ਪੰਚਾਇਤ ਰਾਹੀਂ ਵੀ ਚੱਲ ਰਹੀ ਹੈ, ਸਾਡੇ ਰਾਹੀਂ ਵੀ ਚੱਲ ਰਹੀ ਹੈ। ਉਦੋਂ ਤੋਂ ਹੀ ਲਗਾਤਾਰ ਯਤਨਸ਼ੀਲ ਆ। ਅਸੀਂ ਤਾਂ ਕਿਤੇ ਇਹ ਕਹੀ ਨਹੀਂ ਇਹਨੂੰ, ਅਸੀਂ ਨਾ ਤਾਂ ਅਸੀਂ ਇਹਨੂੰ ਇਹ ਕਿਹਾ ਵੀ ਅਸੀਂ ਕੋਈ ਕਾਰਵਾਈ ਨਹੀਂ।